ਫਿਲਮ ਇੰਡਸਟਰੀ 'ਚ ਸੁਰੀਲੀ ਆਵਾਜ਼ ਦੇ ਬਾਦਸ਼ਾਹ ਕਿਸ਼ੋਰ ਕੁਮਾਰ ਜੀ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਵਿਨੋਦ ਅਤੇ ਅਨੁਰਾਧਾ ਵੱਲੋਂ ਹਰ ਸਾਲ ਦੀ ਤਰ੍ਹਾਂ ਗਾਤਾ ਰਹੇ ਮੇਰਾ ਦਿਲ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸੰਗੀਤ ਪ੍ਰੇਮੀਆਂ ਨੇ ਵੱਧ ਚੜ੍ਹ ਕੇ ਸ਼ਿਰਕਤ ਕੀਤੀ ਅਤੇ ਆਪਣੀ ਆਵਾਜ਼ ਵਿੱਚ ਕਿਸ਼ੋਰ ਕੁਮਾਰ ਜੀ ਦੇ ਗਾਣਿਆਂ ਨੂੰ ਗਾ ਆਏ ਹੋਏ ਮਹਿਮਾਨਾਂ ਅਤੇ ਸਰੋਤਿਆਂ ਦਾ ਦਿਲ ਮੋਹਿਆ। ਇਸ ਮੌਕੇ ਕਾਂਗਰਸ ਦੇ ਸੀਨੀਅਰ ਆਗੂ ਕੋਆਰਡੀਨੇਟਰ ਬਲਬੀਰ ਸਿੰਘ ਬੱਬੀ ਪਹਿਲਵਾਨ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਪ੍ਰੋਗਰਾਮ ਨੂੰ ਸਪਾਂਸਰ ਕਰਨ ਵਾਲੇ ਸਰਬਜੀਤ ਸਿੰਘ ਲੱਕੀ ਅਤੇ ਬਲਰਾਜ ਵੀ ਉਚੇਚੇ ਤੌਰ ਤੇ ਪਹੁੰਚੇ। ਇਸ ਮੌਕੇ ਮੁੱਖ ਮਹਿਮਾਨ ਵਜੋਂ ਪਹੁੰਚੇ ਬਲਬੀਰ ਸਿੰਘ ਬੱਬੀ ਪਹਿਲਵਾਨ ਨੇ ਸਾਰੇ ਗਾਇਕਾਂ ਦੀ ਪ੍ਰਸ਼ੰਸਾ ਕੀਤੀ ਅਤੇ ਪ੍ਰੋਗਰਾਮ ਦੀ ਸਫਲਤਾ ਲਈ ਵਿਨੋਦ ਅਤੇ ਅਨੁਰਾਧਾ ਨੂੰ ਵਧਾਈ ਦਿੱਤੀ ਅਤੇ ਇਸ ਸ਼ਾਮ ਵਿੱਚ ਪਹੁੰਚ ਗੀਤ ਗਾ ਪ੍ਰੋਗਰਾਮ ਨੂੰ ਸਫਲ ਬਣਾਉਣ ਵਾਲੇ ਗਾਇਕਾਂ ਦਾ ਧੰਨਵਾਦ ਕੀਤਾ। ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਬੱਬੀ ਪਹਿਲਵਾਨ ਨੇ ਕਿਹਾ ਕਿ ਅੱਜ ਦੇ ਦੌਰ ਵਿੱਚ ਜਿੱਥੇ ਲੱਚਰ ਗੀਤਾਂ ਦਾ ਜ਼ੋਰ ਚੱਲ ਰਿਹਾ ਹੈ, ਜੋ ਨੌਜਵਾਨ ਪੀੜ੍ਹੀ ਤੇ ਬੁਰਾ ਅਸਰ ਪਾ ਰਹੇ ਹਨ, ਉੱਥੇ ਹੀ ਅੱਜ ਅਜਿਹੇ ਲੋਕ ਗੀਤ ਗਾਤਾ ਰਹੇ ਮੇਰਾ ਦਿਲ ਦੇ ਮੰਚ ਤੇ ਪਹੁੰਚੇ ਹਨ, ਜਿਨ੍ਹਾਂ ਵੱਲੋਂ ਪੁਰਾਣੇ ਗੀਤ ਜੋ ਸਮਾਜ ਨੂੰ ਇੱਕ ਚੰਗੀ ਸੇਧ ਦੇਣ ਵਾਲੇ ਗਾਏ ਗਏ ਹਨ। ਉਹਨਾਂ ਗੀਤਕਾਰਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਉਹਨਾਂ ਵੱਲੋਂ ਅਜਿਹੇ ਗੀਤ ਲਿਖੇ ਜਾਣ ਜੋ ਸਮਾਜ ਨੂੰ ਇੱਕ ਚੰਗੀ ਸੇਧ ਦੇ ਸਕਣ। ਇਸ ਮੌਕੇ ਵਿਨੋਦ ਅਤੇ ਅਨੁਰਾਧਾ ਨੇ ਸਾਰੇ ਮਹਿਮਾਨਾਂ ਅਤੇ ਸਰੋਤਿਆਂ ਦਾ ਦਿਲੋਂ ਧੰਨਵਾਦ ਕਰਦਿਆਂ ਕਿਹਾ ਕਿ ਸਾਡੇ ਵੱਲੋਂ ਅਜਿਹੇ ਪ੍ਰੋਗਰਾਮ ਹੁੰਦੇ ਰਹਿਣਗੇ। ਇਸ ਮੌਕੇ ਰਣਜੀਤ, ਤਰਲੋਚਨ ਸਿੰਘ, ਹਰਿੰਦਰ ਸੋਹਲ, ਰਾਜ ਕੁਮਾਰ, ਸ਼ੁਕਲਾ ਕਪੂਰ, ਧਰਮਵੀਰ, ਦੀਪਿਕਾ ਖੰਨਾ, ਸੁਨੀਲ ਖੰਨਾ, ਪੂਨਮ ਕੁਮਾਰ, ਰਾਜੀਵ ਕੁਮਾਰ ਵੀ ਮੌਜੂਦ ਸਨ।
ਅੱਜ ਦਾ ਕਿਸ਼ੋਰ ਕੁਮਾਰ ਨਾਈਟ ਜਿਹੜੀ ਚੱਲ ਰਹੀ ਆ, ਉਹਦੇ ਚ ਅਨੁਰਾਧਾ ਔਰ ਉਹਦੇ ਵਿਨੋਦ ਜੀ ਦਾ ਜਿਹੜੇ ਪ੍ਰੋਗਰਾਮ ਰੱਖਿਆ, ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਮੈਂ ਦੇਖਿਆ ਬਹੁਤ ਬਹੁਤ ਪੁਰਾਣੇ ਗਾਣਿਆਂ ਤੇ ਬੜੇ ਬੜੇ ਅੱਛੇ ਗਾਇਕਾਂ ਨੇ ਆਪਣੀ ਸੁਰੀਲੀ ਆਵਾਜ਼ ਦੇ ਨਾਲ ਸਾਰਿਆਂ ਨੂੰ ਇੱਕ ਸੁਰ ਦੇ ਵਿੱਚ ਬੰਨ੍ਹ ਕੇ ਰੱਖਿਆ। ਸੋ ਇਹ ਜਿਹੜੀ ਅੱਜ ਦੀ ਪ੍ਰੋਗਰਾਮ ਹੈ, ਮੈਂ ਚਾਹੁੰਦਾ ਕਿ ਇਹੋ ਜਿਹੇ ਪ੍ਰੋਗਰਾਮ ਸ਼ਹਿਰ 'ਚ ਹੁੰਦੇ ਰਹਿਣ, ਤਾਂ ਜੋ ਜਿਹੜੇ ਆਪਣੇ ਪੁਰਾਣੇ ਗੀਤ ਜਿਹੜੇ ਆ, ਉਹ ਨਵੀਂ ਆਵਾਜ਼ ਬਣ ਕੇ ਲੋਕਾਂ ਦੇ ਵਿੱਚ ਜਾਣ, ਤਾਂ ਜੋ ਜਿਹੜੇ ਪੁਰਾਣੇ ਸਾਡੇ ਗਾਇਕ ਅੱਜ ਇਸ ਦੁਨੀਆ ਤੇ ਨਹੀਂ ਹੈਗੇ, ਮੁਹੰਮਦ ਰਫੀ, ਕਿਸ਼ੋਰ ਕੁਮਾਰ, ਲਤਾ ਜੀ, ਜਿਨ੍ਹਾਂ ਦੀ ਆਵਾਜ਼ ਦੇ ਗਾਣੇ ਹੈਗੇ ਨੇ ਔਰ ਉਹਨਾਂ ਨੇ ਉਸ ਟਾਈਮ 'ਚ ਬਹੁਤ ਧੁੰਮਾਂ ਮਚਾਈਆਂ ਸੀ। ਸੋ ਅੱਜ ਵੀ ਉਹਨਾਂ ਦੇ ਗਾਣੇ ਜਿਹੜੇ ਆ, ਲੋਕ ਬੜੇ ਲਾਈਕ ਕਰਦੇ ਆ ਔਰ ਬੜੀ ਖੁਸ਼ੀ ਆ ਕਿ ਹਰ ਉਮਰ ਦਾ ਬੰਦਾ ਇਹ ਗਾਣੇ ਗਾ ਕੇ ਲੋਕਾਂ ਨਾਲ ਆਪਣਾ ਪਿਆਰ ਦਾ ਸੰਦੇਸ਼ ਦੇ ਰਿਹਾ।
ਸੁਣੀ ਨਹੀਂ ਜਾ ਸਕਦੀ। ਉਹਨਾਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਉਹਨਾਂ ਗਾਇਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਤਾਂ ਉਹਨਾਂ ਗਾਇਕਾਂ ਅੱਗੇ ਇੱਕੋ ਹੀ ਮੇਰਾ ਸੰਦੇਸ਼ ਹੈ ਕਿ ਉਹ ਇਹ ਕਲਚਰ ਬੰਦ ਕਰਨ। ਉਹ ਕਲਚਰ ਜੋ ਹੀ ਸਾਨੂੰ ਉੱਨੀ ਸੌ ਪੈਂਹਠ ਦਾ, ਸੱਤਰ ਦਾ, ਪਝੱਤਰ ਦਾ, ਅੱਸੀ ਦਾ ਜੋ ਗਾਣੇ ਹੁੰਦੇ ਸੀ ਉਹਨਾਂ ਦੀ, ਅੱਜ ਵੀ ਲੋਕ ਗਾਣਿਆਂ ਦੇ ਸਿਰ ਦੇ ਉੱਤੇ ਜੀਂਦੇ ਪਏ ਆ। ਉਹ ਗਾਣਿਆਂ 'ਚ ਦਮ ਹੁੰਦਾ ਸੀ ਕੋਈ, ਲੇਕਿਨ ਜਿਹੜਾ ਕਲਚਰ ਅੱਜ ਕੱਲ੍ਹ ਚੱਲ ਪਿਆ, ਇਹ ਨੌਜਵਾਨ ਪੀੜ੍ਹੀ ਤੇ ਅਸਰ ਪਾ ਰਿਹਾ। ਸੋ ਮੈਂ ਉਹਨਾਂ ਅੱਗੇ ਅਪੀਲ ਕਰਦਾ ਕਿ ਰੱਬ ਦਾ ਵਾਸਤਾ ਜੀ, ਇਹੋ ਜਿਹਾ ਕਲਚਰ ਬੰਦ ਕਰੋ। ਇਹ ਸਾਡਾ ਹਿੰਦੁਸਤਾਨ ਆ, ਜਿੱਥੇ ਸਭ ਪਿਆਰ ਹਰ ਭਾਸ਼ਾ ਦੇ ਬੰਦੇ ਰਹਿੰਦੇ ਆ, ਤਾਂ ਜੋ ਜਿਹੜੀ ਇਹ ਇਹ ਅਸ਼ਲੀਲ ਭਾਸ਼ਾ, ਇਹਨੂੰ ਬੰਦ ਕਰਕੇ ਸ਼ੁੱਧ ਤੇ ਵਧੀਆ ਗਾਣੇ ਜਿਹੜੇ ਲੇਖਕ ਉਹ ਵੀ ਲਿਖਣ, ਤਾਂ ਜੋ ਲੋਕਾਂ ਦੇ ਵਿੱਚ ਇੱਕ ਸੰਦੇਸ਼ ਜਾਵੇ ਕਿ ਸਾਡਾ ਹਿੰਦੁਸਤਾਨ ਚੜ੍ਹਦੀ ਕਲਾ ਸੀ, ਚੜ੍ਹਦੀ ਕਲਾ ਰਹੇਗਾ।
ਦੇਖੋ, ਸਾਡਾ ਜਿਹੜਾ ਮੇਨ ਮੋਟਿਵ ਹੈਗਾ ਹੈ ਕਿ ਅ, ਚਾਲੀ ਤੋਂ ਉੱਪਰ ਜਿਹੜੇ ਲੋਕ ਨੇ, ਉਹ ਜਿਹੜੇ ਕਿ ਅ, ਕਿਸ਼ੋਰ ਜੀ ਦੇ, ਰਫੀ ਜੀ ਦੇ, ਲਤਾ ਆਸ਼ਾ ਜੀ ਦੇ ਫੈਨ ਹੈ, ਉਹਨਾਂ ਨੂੰ ਰਿਪਰੈਜ਼ੈਂਟ, ਉਹਨਾਂ ਨੂੰ ਇੱਕ ਸਟੇਜ ਪ੍ਰੋਵਾਈਡ ਅਸੀਂ ਕਰ ਸਕੀਏ। ਤੇ ਅ, ਪੁਰਾਣੇ ਗੀਤਾਂ ਨੂੰ ਲੈ ਕੇ ਕਾਫੀ ਅ, ਲੋਕ ਐਨਕਰੇਜ ਰਹਿੰਦੇ ਨੇ ਪੁਰਾਣੇ, ਅ, ਜੋ ਕਿ ਗਾਣਾ ਚਾਹੁੰਦੇ, ਗਾਣਾ ਪਸੰਦ ਕਰਦੇ ਹੈ। ਔਰ ਨਿਊ ਜਨਰੇਸ਼ਨ ਵੀ ਤੁਹਾਨੂੰ ਪਤਾ ਇਹਨਾਂ ਦੇ ਅ, ਨੂੰ ਫੋਲੋ ਕਰ ਰਹੀ ਹੈ, ਰੀਮਿਕਸ ਵਗੈਰਾ ਬਣ ਰਹੇ ਨੇ। ਤੇ ਇਹ ਜਿਹੜੀ ਅ, ਆਪਣੀ ਪੁਰਾਣੀ ਪੀੜ੍ਹੀ ਹੈ, ਉਹਨਾਂ ਨੂੰ ਇੱਕ ਸਟੇਜ ਪਲੇਟਫਾਰਮ ਮਿਲਦਾ ਹੈ ਤੇ ਉਹਨਾਂ ਦੀਆਂ ਮਤਲਬ ਖੁਆਇਸ਼ਾਂ ਪੂਰੀਆਂ ਹੁੰਦੀਆਂ ਗਾਣ ਦੀਆਂ, ਉਹਨਾਂ ਨੂੰ ਅੱਛਾ ਲੱਗਦਾ ਹੈ ਗਾ ਕੇ। ਮੈਂ ਉਹਨਾਂ ਨੂੰ ਇਹੀ ਅ, ਬੱਚਿਆਂ ਨੂੰ ਕਵਾਂਗੀ ਕਿ ਦੇਖੋ, ਇੱਕ ਸਿੰਗਿੰਗ ਇੱਕ ਇਹੋ ਜਿਹੀ ਲਾਈਨ ਹੈ ਜਿਹਦੇ ਵਿੱਚ ਕਿ ਸਾਨੂੰ ਅ, ਇਹ ਜਿਹੜੀ ਨਾ ਇੱਕ ਦਿਲ ਤੋਂ ਨਿਕਲਦੀ ਆਵਾਜ਼ ਹੈ, ਤੇ ਇਹ ਨਸ਼ਿਆਂ ਅ, ਦੇ ਜਿਹੜੇ ਜਾਂ ਹਥਿਆਰਾਂ ਨੂੰ ਲੈ ਕੇ ਗਾਣੇ ਬਣਦੇ ਆ, ਮੈਨੂੰ ਲੱਗਦਾ ਇਹਨਾਂ ਨੂੰ ਅਵੋਇਡ ਕਰਨਾ ਚਾਹੀਦਾ ਹੈ। ਤੇ ਪੁਰਾਣੀ ਪੁਰਾਣੀ ਜਨਰੇਸ਼ਨ ਨੂੰ ਜਿਹੜੇ ਆਪਣੀ ਹਾਰਟ ਫੀਲਿੰਗਸ ਵਾਲੇ ਗੀਤ ਹੈ, ਜਿਹੜੇ ਅੱਜ ਕੱਲ੍ਹ ਦੇ ਪੁਰਾਣੇ ਗੀਤ ਹੈ, ਉਹਨਾਂ ਵੱਲ ਰੁਝਾਨ ਕਰਨਾ ਚਾਹੀਦਾ ਹੈ, ਜ਼ਰੂਰੀ ਹੈ। ਅੱਜ ਕਿਸ਼ੋਰ ਜੀ ਨੂੰ, ਰਫੀ ਜੀ ਨੂੰ, ਲਤਾ ਜੀ, ਆਸ਼ਾ ਜੀ ਔਰ ਕਾਫੀ ਅੱਛੇ ਗਾਣੇ ਗਾਏ ਗਏ। ਸਾਡਾ ਪ੍ਰੋਗਰਾਮ ਬਹੁਤ ਅੱਛਾ ਰਿਹਾ ਹੈ, ਮੈਨੂੰ ਕਾਫੀ ਅੱਛਾ ਲੱਗਾ।